ਰੱਬ ਆਪ ਧਰਤੀ ਤੇ ਆਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਤੇਰੇ ਇੱਥੇ ਟਿੱਲੇ ਤੇ ਪਹੁੰਚੇ ਨੇ। ਮੈਂ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀ ਆ ਮੈਂ ਮਹਾਰਾਜ ਦਾ। ਆਖਣ ਲੱਗਾ, ਉਹ ਕਹਿੰਦਾ ਤੁਹਾਡਾ ਇੱਥੇ ਕੀ ਕੰਮ ਬਈ, ਤੁਸੀਂ ਇੱਥੇ ਕੀ ਕਰਦੇ ਹੋ? ਇਹ ਮੇਰਾ ਡੇਰਾ ਹੈ, ਮੇਰਾ ਟਿੱਲਾ ਹੈ। ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ, ਇੱਥੇ ਆ ਕੇ ਬਹਿ ਕੇ ਰਬਾਬ ਵਜਾਉਣ ਲੱਗ ਗਏ। ਉਹ ਗੱਲ ਸੁਣੋ, ਕਿਸੇ ਤੋਂ ਪੁੱਛਿਆ ਹੈ ਤੁਸੀਂ? ਮਹਾਰਾਜ ਕਹਿੰਦੇ ਰੱਬ ਦਾ ਨਾਮ ਜਪਣ ਲੱਗਿਆ ਵੀ ਪੁੱਛਣਾ ਪੈਂਦਾ। ਕਹਿੰਦਾ ਨਾ ਨਾ, ਇੱਥੇ ਮੇਰੀ ਪੂਜਾ ਹੁੰਦੀ, ਲੋਕੀ ਮੈਨੂੰ ਮੰਨਦੇ ਨੇ, ਤੁਹਾਡਾ ਕੀ ਪਤਾ ਪੱਕਾ ਹੀ ਕਬਜ਼ਾ ਕਰ ਲਓ ਇੱਥੇ, ਜਾਓ ਹੀ ਨਾ ਮੁੜ ਕੇ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਬੁੱਢਣ ਸ਼ਾਹ ਫਕੀਰਾ, ਕੁਛ ਘੜੀਆਂ ਸੀ ਇੱਥੇ ਬਹਿਣਾ ਏ, ਆ ਟਿਕਾ ਕਰਕੇ ਮੁੜ ਕੇ ਗਾਂਹ ਲੰਘ ਜਾਂਗੇ, ਤੇਰੀ ਜਗ੍ਹਾ ਨਾਲ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ। ਕਹਿੰਦਾ ਨਾ ਨਾ, ਇੱਥੇ ਨਹੀਂ ਬਹਿਣਾ, ਇੱਥੇ ਮੈਂ ਬੈਠਾ, ਇੱਥੋਂ ਚਲੇ ਜਾਓ, ਰਬਾਬ ਵੀ ਕਿਤੇ ਗਾਂਹ ਜਾ ਕੇ ਵਜਾਓ, ਇੱਥੇ ਨਹੀਂ ਵੱਜਣੀ। ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਕੀ ਕਰੀਏ ਹੁਣ? ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਮਰਦਾਨਿਆ ਡਰ ਨਾ, ਤੂੰ ਰਬਾਬ ਵਜਾ। ਜਦੋਂ ਰਬਾਬ ਵਜਾਉਂਦਾ ਬੁੱਢਣ ਸ਼ਾਹ ਫਕੀਰ ਫੇਰ ਕਹਿੰਦਾ, ਕਹਿੰਦਾ ਬਾਬਾ ਸਮਝ ਨਹੀਂ ਆਈ, ਇੱਥੇ ਨਹੀਂ ਵੱਜਣੀ ਰਬਾਬ, ਗਾਂਹ ਚਲੇ ਜਾਓ ਇੱਥੋਂ। ਉਹ ਕਹਿੰਦੇ ਨਾ, ਦੋ ਘੜੀਆਂ ਅਸੀਂ ਇੱਥੇ ਆਰਾਮ ਕਰਨਾ, ਗਾਂਹ ਲੰਘ ਜਾਂਗੇ। ਕਹਿੰਦਾ ਨਾ ਜੀ, ਮੈਂ ਤਾਂ ਨਹੀਂ ਬਹਿਣ ਦਿੰਦਾ। ਅਖੀਰ ਵਿੱਚ ਬੁੱਢਣ ਸ਼ਾਹ ਫਕੀਰ ਕਹਿੰਦਾ ਹੈ, ਕਹਿੰਦਾ ਬਾਬਾ ਜੇ ਭਲੀ ਚਾਹੁੰਦੇ ਹੋ ਤੇ ਚਲੇ ਜਾਓ। ਇਹ ਬੋਲਦਾ, ਜੇ ਭਲਾ ਚਾਹੁੰਦੇ ਹੋ ਨਾ ਆਪਣਾ, ਚਲੇ ਜਾਓ। ਮਹਾਰਾਜ ਕਹਿੰਦੇ ਜੇ ਨਾ ਜਾਈਏ ਫੇਰ? ਕਹਿੰਦੇ ਜੇ ਨਾ ਗਏ ਨਾ ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ। ਇਹ ਕਹਿੰਦਾ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ, ਆਉਣ ਵਾਲਾ ਹੈ, ਪੁੱਛਣਾ ਨਹੀਂ ਉਹਨੇ ਤੁਹਾਨੂੰ, ਆਉਂਦਿਆਂ ਨੂੰ ਹੀ ਖਾਜੂ। ਕਹਿੰਦੇ ਅੱਛਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਫਕੀਰਾ ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ, ਮਨ ਬਣ ਜਾਂਦਾ ਵੀ ਗਾਂਹ ਲੰਘ ਜਾਂਦੇ, ਪਰ ਜੇ ਤੂੰ ਕਹਿੰਦਾ ਵੀ ਸ਼ੇਰ ਆਏਗਾ ਖਾਏਗਾ, ਸ਼ੇਰ ਦਾ ਡਰਾਬਾ ਦੇਣਾ ਹੈ। ਮਹਾਰਾਜ ਕਹਿੰਦੇ ਆ ਬੈਠੇ ਆ, ਆ ਜਾਣ ਦੇ ਤੇਰੇ ਸ਼ੇਰ ਨੂੰ, ਅਸੀਂ ਨਹੀਂ ਜਾਂਦੇ, ਤੇਰਾ ਸ਼ੇਰ ਵੇਖ ਕੇ ਜਾਵਾਂਗੇ। ਬਾਬਾ ਮੈਂ ਝੂਠ ਨਹੀਂ ਬੋਲਦਾ। ਮਹਾਰਾਜ ਕਹਿੰਦੇ ਗੱਲ ਹੀ ਕੋਈ, ਬੈਠੇ ਆ ਇੱਥੇ, ਬੋਲ ਕੇ ਚਲਿਆ ਗਿਆ। ਭਾਈ ਮਰਦਾਨਾ ਕਹਿੰਦਾ ਹੈ, ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਮਹਾਰਾਜ ਰਬਾਬ ਹੀ ਵਜਾਉਣੀ ਏ, ਕਿਤੇ ਅੱਗੇ ਜਾ ਕੇ ਵਜਾ ਲਾਂਗੇ, ਬਗਾਨੇ ਦੇਸ਼ ਚ ਤੁਰੇ ਫਿਰਦੇ ਆ, ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰਲਾਉਣਾ ਵੀ ਨਹੀਂ ਇੱਥੇ। ਮਰਦਾਨਿਆ ਫਿਕਰ ਨਾ ਕਰ। ਸਾਧ ਸੰਗਤ ਜੀ, ਭਾਈ ਮਰਦਾਨਾ ਰਬਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ ਕਿ ਨਾ ਮਹਾਰਾਜ ਮੈਨੂੰ ਐਂ ਦੱਸੋ, ਇਹ ਕਹਿੰਦਾ ਵੀ ਸ਼ੇਰ ਆਏਗਾ ਖਾ ਜਾਏਗਾ। ਉਹ ਸਤਿਗੁਰੂ, ਸ਼ੇਰ ਬੱਕਰੀਆਂ ਚਾਰਦਾ ਥੋੜਾ ਹੈ, ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ, ਮਾਸਾਹਾਰੀ ਜਾਨਵਰ ਹੈ, ਉਹ ਤਾਂ ਬੱਕਰੀਆਂ ਨੂੰ ਖਾਂਦਾ, ਚਾਰਦਾ ਥੋੜੀ। ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਮਰਦਾਨਿਆ, ਇਹ ਜਿਹੜਾ ਫਕੀਰ ਹੈ ਨਾ ਬੁੱਢਣ ਸ਼ਾਹ, ਇਹ ਮਾੜਾ ਮੋਟਾ ਫਕੀਰ ਨਹੀਂ। ਆਏ ਨਾ ਸਮਝੀ ਵੀ ਉਦਾਂ ਹੀ ਤੁਰਿਆ ਫਿਰਦਾ ਹੈ। ਇਸ ਫਕੀਰ ਨੇ ਐਡੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ, ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਹੈ, ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਹੈ। ਆਖੋ ਸਤਨਾਮ, ਫੇਰ ਆਖੋ ਸਤਨਾਮ। ਇਹਦਾ ਸ਼ੇਰ ਬੱਕਰੀਆਂ ਚਾਰਦਾ। ਕਮਾਲ। ਪੜਿਓ ਪ੍ਰੇਮ ਨਾਲ ਸਾਰੇ। ਮਹਾਰਾਜ ਸੱਚੀ ਗੱਲ, ਇੱਕੋ ਇੱਕ ਫਕੀਰ ਹੋਇਆ ਹੈ ਬਾਬਾ ਬੁੱਢਣ ਸ਼ਾਹ, ਜਿੰਨੀਆਂ ਸ਼ੇਰਾਂ ਨੇ ਬੱਕਰੀਆਂ ਚਾਰ। ਉਹ ਦਰ ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ। ਦਰ ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ।
ਦਰ ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ। ਦਰ ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ।
ਦਰ ਬੁੱਢਣ ਸ਼ਾਹ ਦਾ ਜੀ,
ਸ਼ੇਰ ਬੱਕਰੀਆਂ ਚਾਰੇ। ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ।
ਉਹ ਬਾਬੇ ਬੁੱਢਣ ਸ਼ਾਹ ਦਾ ਦਰ। ਸਾਧ ਸੰਗਤ ਜੀ, ਬੋਲ ਕੇ ਚਲਿਆ ਗਿਆ। ਭਾਈ ਮਰਦਾਨਾ ਕਹਿੰਦਾ ਮਹਾਰਾਜ ਖਾ ਨਾ ਜਾਏ। ਕਹਿੰਦੇ ਕੁਛ ਨਹੀਂ ਹੁੰਦਾ, ਰਬਾਬ ਵਜਾ। ਭਾਈ ਮਰਦਾਨਾ ਰਬਾਬ ਵਜਾਉਂਦਾ। ਜਦੋਂ ਰਬਾਬ ਵਜਾਉਂਦਾ ਤੇ ਬਿਰਤੀ ਲੱਗ ਗਈ ਮਹਾਰਾਜ ਦੀ। ਕਹਿੰਦੇ ਥੋੜਾ ਸਮਾਂ ਲੰਘਿਆ, ਕੀ ਵੇਖਦਾ ਏ, ਬੱਕਰੀਆਂ ਤੁਰੀਆਂ ਆਉਂਦੀਆਂ। ਰਬਾਬ ਵਜਾਉਂਦਾ, ਬੱਕਰੀਆਂ ਤੁਰੀਆਂ ਆਉਂਦੀਆਂ। ਜਦੋਂ ਆਏ ਤੁਰੀਆਂ ਆਈਆਂ, ਇੱਕਦਮ ਨਿਗਾਹ ਗਈ ਭਾਈ ਮਰਦਾਨੇ ਦੀ। ਕਹਿੰਦਾ ਮਹਾਰਾਜ ਬੁੱਢਣ ਸ਼ਾਹ ਸੱਚ ਬੋਲਦਾ ਸੀ, ਮੈਨੂੰ ਤਾਂ ਝੂਠ ਲੱਗਦਾ ਸੀ। ਆਹ ਵੇਖੋ ਬੱਕਰੀਆਂ ਤੁਰੀਆਂ ਆਉਂਦੀਆਂ। ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ। ਕਹਿੰਦੇ ਆਏਗਾ। ਮਹਾਰਾਜ ਅਜੇ ਵੀ ਵੇਲਾ ਹੈ, ਵੇਲੇ ਦੀ ਸੰਭਾਲ ਕਰਨੀ, ਕੋਈ ਗੱਲ ਨਹੀਂ। ਬੱਕਰੀਆਂ ਲੰਘੀਆਂ, ਸ਼ੇਰ ਆ ਗਿਆ। ਇੱਕਦਮ ਰਬਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ। ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ, ਆਪਾਂ ਤਾਂ ਨਹੀਂ ਬਚਦੇ। ਕੀ ਹੋਇਆ? ਉਹ ਵੇਖੋ ਸਾਹਮਣੇ ਸੱਚੇ ਪਾਤਸ਼ਾਹ ਸ਼ੇਰ ਤੁਰਿਆ ਹੁੰਦਾ ਹੈ।
ਮਹਾਰਾਜ ਆ ਵੀ ਆਪਣੇ ਵੱਲ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ। ਮਹਾਰਾਜ ਇਹਦਾ ਕੀ ਪਤਾ ਝਪਟ ਨਾ ਮਾਰ ਦੇ। ਜਦੋਂ ਐ ਤੁਰਿਆ ਆਉਂਦਾ ਨਾ, ਬੁੱਢਣ ਸ਼ਾਹ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ, ਕਹਿੰਦਾ ਬਾਬਾ ਅਜੇ ਵੀ ਵੇਲਾ ਹੈ, ਮੇਰਾ ਸ਼ੇਰ ਮੇਰੇ ਵਸ ਵਿੱਚ, ਅਜੇ ਵੀ ਰੋਕ ਦਿੰਦਾ। ਵੇਖ ਲਓ, ਮਹਾਰਾਜ ਕਹਿੰਦੇ ਪਰਵਾਹ ਹੀ ਕੋਈ ਨਹੀਂ, ਆ ਜਾਣ ਦੇ। ਸਾਧ ਸੰਗਤ ਜੀ, ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ, ਸ਼ੇਰ ਆਏਗਾ, ਝਪਟਾਂ ਮਾਰਨੀਆਂ ਖਾ ਜਾਏਗਾ, ਸਾਨੂੰ ਥੋੜਾ ਰੋਣਾ ਕਰਲਾਉਣਾ ਇੱਥੇ। ਉਹ ਮਹਾਰਾਜ ਰਹਿਣ ਦਿੰਦੇ ਆ ਰਬਾਬ ਵਜਾਉਣ ਨੂੰ। ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ, ਵੇਖ ਤਾਂ ਸਹੀ ਬਣਦਾ ਕੀ। ਮਹਾਰਾਜ ਡਰ ਲੱਗਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਾਧੂਆਂ ਨੂੰ ਮਾਰਦੇ ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ,
ਆਪੇ ਮਰ ਜਾਂਦੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਸਾਧੂਆਂ ਨੂੰ ਮਾਰਦੇ।
ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ,
ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ ਦੇ।
ਤੁਰਿਆ ਆਉਂਦਾ ਸ਼ੇਰ ਜਦੋਂ ਮਹਾਰਾਜ ਦੇ ਸਾਹਮਣੇ ਆਇਆ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਨੇ। ਬੁੱਢਣ ਸ਼ਾਹ ਫਕੀਰ ਵੇਖਦਾ ਹੁਣ ਵੀ ਬੜਕ ਮਾਰੀ, ਹੁਣ ਵੀ ਝਪਟ ਮਾਰੀ। ਝਪਟਾਂ ਕੀ ਮਾਰਨੀਆਂ ਸੀ? ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ, ਸਾਧ ਸੰਗਤ ਜੀ, ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਸਿਰ ਰੱਖਤਾ। ਆਖੋ ਸਤਨਾਮ
ਗੁਰੂ।
ਨਿਹਾਲ। ਚਰਨਾਂ ਤੇ ਸਿਰ ਰੱਖਤਾ, ਮੱਥਾ ਟੇਕ ਕੇ ਆਏ ਬਹਿ ਗਿਆ ਅੱਗੇ। ਬੁੱਢਣ ਸ਼ਾਹ ਫਕੀਰ ਹੈਰਾਨ, ਕਹਿੰਦਾ ਆ ਕੀ?
ਬੁੱਢਣ ਸ਼ਾਹ ਫਕੀਰ ਬੋਲਦਾ ਹੈ, ਕਹਿੰਦਾ ਸ਼ੇਰ ਨੇ ਤਾਂ ਕਦੇ ਮੈਨੂੰ ਮੱਥਾ ਨਹੀਂ ਟੇਕਿਆ, ਇਹ ਕੋਈ ਤਗੜਾ ਫਕੀਰ ਲੱਗਦਾ ਹੈ ਜਿਹਦੇ ਚਰਨਾਂ 'ਚ ਸ਼ੇਰ ਵੀ ਸਿਜਦਾ ਕਰਦਾ ਹੈ। ਫੇਰ ਆਇਆ ਸੀ ਬਾਬਾ ਬੁੱਢਣ ਸ਼ਾਹ, ਦੁੱਧ ਲਿਆ, ਦੁੱਧ ਲੈ ਕੇ ਬਾਬਾ ਬੁੱਢਣ ਸ਼ਾਹ ਆਇਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਦੋਂ ਆਏ, ਕਟੋਰੇ 'ਚ ਦੁੱਧ ਪਾ ਕੇ ਲਿਆਇਆ ਤੇ ਮਹਾਰਾਜ ਦੇ ਅੱਗੇ ਖੜ ਕੇ ਕਹਿੰਦਾ ਹੈ, ਕਹਿੰਦਾ ਸੱਚੇ ਪਾਤਸ਼ਾਹ ਮੇਰੇ ਤੋਂ ਭੁੱਲ ਹੋ ਗਈ, ਤੁਹਾਨੂੰ ਪਛਾਣਿਆ ਨਹੀਂ ਗਿਆ, ਭੁੱਲ ਹੋ ਗਈ। ਮਹਾਰਾਜ ਆਖਣ ਲੱਗੇ ਦੱਸ ਬਈ। ਕਹਿੰਦਾ ਮਹਾਰਾਜ ਮੈਂ ਤੁਹਾਨੂੰ ਐਵੇਂ ਸਮਝੀ ਗਿਆ। ਉਹ ਮਹਾਰਾਜ ਲੈ ਕਿਰਪਾ ਕਰ ਦਿਓ, ਤੁਹਾਡੇ ਛਕਣ ਵਾਸਤੇ ਦੁੱਧ ਲਿਆਇਆ, ਨਾਲੇ ਭਾਈ ਮਰਦਾਨੇ ਨੂੰ ਛਕਾਓ ਤੇ ਨਾਲੇ ਆਪ ਛਕੋ, ਦੁੱਧ ਛਕੋ। ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਆਖਣ ਲੱਗੇ, ਕਹਿੰਦੇ ਬੁੱਢਣ ਸ਼ਾਹ ਫਕੀਰਾ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਪਹਿਲਾਂ ਨਾ ਛਕਾਇਆ। ਮਹਾਰਾਜ ਛਕੋ ਦੁੱਧ ਨੂੰ ਭੋਗ ਲਾਓ। ਕਹਿੰਦੇ ਹੁਣ ਨਹੀਂ ਛਕਣਾ। ਕਿਉਂ? ਆਖਣ ਲੱਗੇ ਮਹਾਰਾਜ, ਕਹਿੰਦੇ ਬੁੱਢਣ ਸ਼ਾਹ ਫਕੀਰਾ ਜੇ ਦੁੱਧ ਆਉਂਦਿਆਂ ਨੂੰ ਛਕਾਉਂਦਾ ਤੇਰਾ ਦੁੱਧ ਜ਼ਰੂਰ ਛਕਦੇ, ਤੂੰ ਦੁੱਧ ਛਕਾਉਣ ਲੱਗਿਆਂ ਦੇਰੀ ਲਾਈ, ਅਸੀਂ ਛਕਣ ਲੱਗਿਆਂ ਦੇਰ ਲਾਵਾਂ, ਹੁਣ ਨਹੀਂ ਛਕਣਾ, ਦੇਰ ਲਾਵਾਂਗੇ ਛਕਣ ਲੱਗਿਆਂ। ਮਹਾਰਾਜ ਕਿੰਨੀ ਕੁ ਦੇਰ? ਸੱਚੇ ਪਾਤਸ਼ਾਹ ਆਖਣ ਲੱਗੇ, ਕਹਿੰਦੇ ਤੇਰਾ ਮਨ ਕਰਦਾ, ਦਿਲ ਕਰਦਾ ਦੁੱਧ ਛਕਾਉਣ ਨੂੰ? ਹਾਂ ਮਹਾਰਾਜ। ਮਹਾਰਾਜ ਆਖਣ ਲੱਗੇ ਤੇਰਾ ਦੁੱਧ ਛਕਾਂਗਾ, ਹੁਣ ਨਹੀਂ, ਕਦੋਂ? ਕਹਿੰਦੇ ਛੇਵੇਂ ਜਾਮੇ ਚ ਆ ਕੇ ਭੋਗ ਲਾਵਾਂਗੇ। ਆਖੋ ਸਤਨਾਮ।
ਵਾਹਿਗੁਰੂ।
ਛੇਵੇਂ ਜਾਮੇ ਚ ਫੇਰ ਛਕਾਂਗੇ ਆ ਕੇ। ਕਹਿੰਦਾ ਮਹਾਰਾਜ ਇਹ ਕਿਹੜਾ ਜਾਮਾ ਹੈ? ਕਹਿੰਦੇ ਪਹਿਲਾ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਜਾਮਾ, ਫੇਰ ਛੇਵਾਂ। ਬੁੱਢਣ ਸ਼ਾਹ ਫਕੀਰ ਕਹਿੰਦਾ ਹੈ, ਕਹਿੰਦਾ ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ 'ਚ ਛਕਾਂਗੇ, ਮੇਰਾ ਕੀ ਪਤਾ ਉਹਨੇ ਨੂੰ ਮੈਂ ਹੀ ਮਰ ਜਾ, ਜਦੋਂ ਨੂੰ ਤੁਸੀਂ ਆਓਗੇ ਉਮਰ ਹੀ ਬਹੁਤ ਹੋ ਜਾਏਗੀ, ਬੰਦੇ ਦਾ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ, ਮੇਰਾ ਕੀ ਪਤਾ ਮੈਂ ਮਰ ਜਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੁੱਧ ਛਕਾਣਾ ਹੈ ਸਾਨੂੰ? ਕਹਿੰਦੇ ਛਕਾਉਣਾ ਹੈ। ਇੱਛਾ ਹੈ ਮਨ 'ਚ? ਕਹਿੰਦੇ ਹਾਂ। ਆਖਣ ਲੱਗੇ ਸਤਿਗੁਰੂ।